ਗੁਰੂ ਪਿਆਰਿਓ, ਜੋ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਕਿ ਕਿਵੇਂ ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੈਦ ਨੂੰ ਸਮਝਾਇਆ ਕਿ ਮੈਨੂੰ ਕਿਹੜਾ ਰੋਗ ਲੱਗਿਆ ਹੈ, ਜੇ ਉਹ ਰੋਗ ਦੀ ਤੇਰੇ ਕੋਲ ਦਵਾ ਹੈ ਤਾਂ ਮੈਨੂੰ ਦੇ ਦੇ। ਤੇ ਗੁਰੂ ਪਿਆਰਿਓ, ਕਿਹੜਾ ਰੋਗ ਲੱਗਿਆ ਸੀ ਗੁਰੂ ਨਾਨਕ ਪਾਤਸ਼ਾਹ ਨੂੰ ਕਿ ਮਾਤਾ ਤ੍ਰਿਪਤਾ ਜੀ ਨੂੰ, ਪਿਤਾ ਮਹਿਤਾ ਕਲਿਆਣ ਦਾਸ ਮਹਿਤਾ ਕਾਲੂ ਜੀ ਨੂੰ ਇਹ ਵੈਦ ਬੁਲਾਉਣਾ ਪਿਆ? ਸੋ ਗੁਰੂ ਪਿਆਰਿਓ, ਇਹ ਵੀਡੀਓ ਤੁਹਾਡੇ ਨਾਲ ਕੱਲ੍ਹ ਸਾਂਝੀ ਕੀਤੀ ਸੀ, ਜਿਨ੍ਹਾਂ ਨੇ ਉਹ ਵੀਡੀਓ ਨਹੀਂ ਸੁਣੀ, ਕਿਰਪਾ ਕਰਕੇ ਜ਼ਰੂਰ ਸੁਣੋ। ਅੱਜ ਆਪਾਂ ਗੱਲ ਕਰਾਂਗੇ ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ, ਪੰਜਾਬ ਦੀ ਧਰਤੀ ਤੋਂ ਇਸ ਮਨੁੱਖਤਾ ਨੂੰ ਤਾਰਨ ਦੇ ਲਈ, ਇਸ ਜਗਤ ਜਲੰਦੇ ਦਾ ਉਧਾਰ ਕਰਨ ਦੇ ਲਈ ਪਹਿਲੀ ਉਦਾਸੀ ਸ਼ੁਰੂ ਕਰਦੇ ਨੇ। ਗੁਰੂ ਪਿਆਰਿਓ, ਵੈਸੇ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਦੋਂ ਤੋਂ ਤਲਵੰਡੀ ਦੇ ਵਿੱਚ ਜਨਮ ਲਿਆ, ਸਤਿਗੁਰਾਂ ਨੇ ਉਦੋਂ ਤੋਂ ਹੀ ਇਸ ਮਨੁੱਖਤਾ ਦਾ ਕਲਿਆਣ ਕਰਨਾ ਸ਼ੁਰੂ ਕਰ ਦਿੱਤਾ ਸੀ। ਪਰ ਜਿਹੜੀਆਂ ਉਦਾਸੀਆਂ ਮੰਨੀਆਂ ਜਾਂਦੀਆਂ ਨੇ, ਉਹ ਚਾਰ ਉਦਾਸੀਆਂ ਮੰਨੀਆਂ ਜਾਂਦੀਆਂ ਨੇ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਜਦੋਂ ਪਰਿਵਾਰ ਦੇ ਵਿੱਚ ਰਹਿੰਦੇ ਸਨ, ਘਰ ਦੇ ਵਿੱਚ ਰਹਿੰਦੇ ਸਨ, ਉਦੋਂ ਵੀ ਮਨੁੱਖਤਾ ਦਾ ਕਲਿਆਣ ਕੀਤਾ। ਸਭ ਤੋਂ ਪਹਿਲਾਂ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਨੂੰ ਪਛਾਣਿਆ। ਰਾਏ ਬੁਲਾਰ ਉਸ ਸਮੇਂ ਦਾ ਜੋ ਰਾਜਾ ਸੀ ਤਲਵੰਡੀ ਦਾ, ਉਸਨੇ ਗੁਰੂ ਨਾਨਕ ਮਹਾਰਾਜ ਨੂੰ ਪਛਾਣਿਆ ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਾਂਧੇ ਨੂੰ ਉਪਦੇਸ਼ ਦਿੱਤਾ। ਸਤਿਗੁਰਾਂ ਨੇ ਮੌਲਵੀ ਨੂੰ ਉਪਦੇਸ਼ ਦਿੱਤਾ, ਜਿਹੜਾ ਆਪ ਨੂੰ ਫਾਰਸੀ ਪੜ੍ਹਾਇਆ ਕਰਦਾ ਸੀ। ਤੇ ਗੁਰੂ ਨਾਨਕ ਮਹਾਰਾਜ ਜੀ ਨੇ ਪੰਡਤ ਹਰਦਿਆਲ ਨੂੰ ਤਾਰਿਆ, ਜਿਹੜਾ ਜਨੇਊ ਪਾਉਣ ਆਇਆ ਸੀ। ਤੇ ਗੁਰੂ ਪਿਆਰਿਓ, ਇਸੇ ਤਰ੍ਹਾਂ ਸਿਲਸਿਲਾ ਚੱਲਦਾ ਗਿਆ। ਫਿਰ ਵੈਦ ਆਇਆ ਗੁਰੂ ਨਾਨਕ ਮਹਾਰਾਜ ਜੀ ਦੀ ਨਬਜ਼ ਚੈੱਕ ਕਰਨ ਕਿ ਗੁਰੂ ਨਾਨਕ ਨੂੰ ਕਿਹੜਾ ਰੋਗ ਲੱਗਿਆ। ਗੁਰੂ ਨਾਨਕ ਨੇ ਵੈਦ ਨੂੰ ਵੀ ਤਾਰ ਦਿੱਤਾ। ਸਾਰੇ ਪਰਿਵਾਰ ਨੂੰ ਇਸ਼ਾਰਾ ਕਰ ਦਿੱਤਾ ਸੀ ਕਿ ਮੈਨੂੰ ਰੋਗ ਕਿਹੜਾ ਲੱਗਿਆ, ਤੇ ਵੈਦ ਨੇ ਵੀ ਆਖ ਦਿੱਤਾ ਸੀ ਕਿ ਜਿਹੜਾ ਗੁਰੂ ਨਾਨਕ ਨੂੰ ਰੋਗ ਲੱਗਿਆ, ਉਹਦੀ ਦਵਾਈ ਗੁਰੂ ਨਾਨਕ ਕੋਲ ਹੀ ਹੈ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਚਾ ਸੌਦਾ ਕੀਤਾ। ਸਤਿਗੁਰਾਂ ਨੇ ਜਿੱਥੇ ਬਚਪਨ ਦੇ ਵਿੱਚ ਮੱਝਾਂ ਗਾਵਾਂ ਚਾਰੀਆਂ, ਉੱਥੇ ਵੀ ਮਨੁੱਖਤਾ ਦਾ ਭਲਾ ਕੀਤਾ। ਹੁਣ ਸਤਿਗੁਰ ਤਲਵੰਡੀ ਦੀ ਧਰਤੀ ਤੋਂ, ਨਨਕਾਣਾ ਸਾਹਿਬ ਦੀ ਧਰਤੀ ਤੋਂ ਆਪਣੇ ਵੱਡੇ ਭੈਣ ਅਤੇ ਸਤਿਕਾਰਯੋਗ ਜੀਜਾ ਜੈ ਰਾਮ ਜੀ ਕੋਲ ਪਹੁੰਚ ਜਾਂਦੇ ਨੇ ਸੁਲਤਾਨਪੁਰ ਦੀ ਧਰਤੀ ਤੇ। ਇੱਥੇ ਨਵਾਬ ਦੌਲਤ ਖਾਂ ਲੋਧੀ ਹੈ, ਜਿਸ ਦੇ ਮੋਦੀ ਖਾਨੇ ਨੂੰ ਸੰਭਾਲਿਆ। ਇੱਥੇ ਦੌਲਤ ਖਾਂ ਲੋਧੀ ਨੂੰ ਤਾਰਿਆ ਤੇ ਮੋਦੀ ਖਾਨੇ ਦੇ ਵਿੱਚ ਜਿਹੜੇ ਕੰਮ ਕਰ ਰਹੇ ਲੋਕ ਸਨ, ਉਹਨਾਂ ਨੂੰ ਤਾਰਿਆ।
ਤੇ ਇੱਥੇ ਹੀ ਸੱਚੀ ਨਮਾਜ਼ ਬਾਰੇ ਦੱਸਿਆ ਕਿ ਸੱਚੀ ਨਮਾਜ਼ ਕੀ ਹੈ। ਵੇਈਂ ਨਦੀ ਦਾ ਇਤਿਹਾਸ ਆਪਾਂ ਸਾਰਾ ਜਾਣਦੇ ਹਾਂ। ਗੁਰੂ ਨਾਨਕ ਮਹਾਰਾਜ ਨੇ ਉਪਦੇਸ਼ ਦਿੱਤਾ, ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਕਹਿਣ ਦਾ ਮਤਲਬ ਇਹ ਹੈ, ਚਾਰ ਉਦਾਸੀਆਂ ਗੁਰੂ ਨਾਨਕ ਮਹਾਰਾਜ ਪਰਿਵਾਰ ਨੂੰ ਛੱਡ ਕੇ ਜਾਂਦੇ ਨੇ, ਤਿਆਗ ਕੇ ਨਹੀਂ, ਛੱਡ ਕੇ, ਕਿਉਂਕਿ ਫੇਰ ਵਾਪਸ ਆਉਣਾ। ਤਿਆਗਣ ਦਾ ਮਤਲਬ ਕਿ ਛੱਡ ਕੇ ਜਾਣ ਦਾ ਮਤਲਬ ਦੇ ਵਿੱਚ ਫਰਕ ਹੈ। ਆਪਾਂ ਕਹਿ ਦਿੰਦੇ ਹਾਂ ਵੀ ਫਲਾਨਾ ਬੰਦਾ ਘਰ ਛੱਡ ਕੇ ਗਿਆ, ਪਰ ਉਹ ਵਾਪਸ ਆਏਗਾ। ਇੱਕ ਤਿਆਗ ਕੇ ਚਲੇ ਗਿਆ ਵੀ ਮੁੜ ਕੇ ਉਹਨੇ ਆਉਣਾ ਨਹੀਂ। ਇਹਦੇ ਅਰਥ ਸਾਨੂੰ ਸਮਝਣੇ ਪੈਣੇ ਆ। ਗੁਰੂ ਨਾਨਕ ਮਹਾਰਾਜ ਘਰ ਤੋਂ ਵਿਦਾਇਗੀ ਲੈ ਕੇ ਜਾਂਦੇ ਨੇ। ਘਰ ਛੱਡਣਾ ਮਤਲਬ ਵਿਦਾਇਗੀ ਲੈਣੀ ਤੇ ਮੁੜ ਕੇ ਵਾਪਸ ਵੀ ਆਉਣਾ। ਗੁਰੂ ਨਾਨਕ ਮਹਾਰਾਜ ਘਰ ਨੂੰ ਤਿਆਗਦੇ ਨਹੀਂ। ਅੱਜ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਫੈਸਲਾ ਕੀਤਾ ਕਿ ਮੇਰੇ ਨਾਲ ਭਾਈ ਮਰਦਾਨਾ ਜਾਏਗਾ ਇਸ ਜਗਤ ਜਲੰਦੇ ਦਾ ਉਧਾਰ ਕਰਨ ਦੇ ਲਈ। ਸਤਿਗੁਰਾਂ ਨੇ ਪਹਿਲਾਂ ਮਰਦਾਨੇ ਨੂੰ ਵੀ ਤਾਰ ਦਿੱਤਾ ਸੀ। ਮਰਦਾਨੇ ਦਾ ਵੀ ਪਰਿਵਾਰ ਸੀ, ਮਰਦਾਨੇ ਦੀ ਵੀ ਘਰਵਾਲੀ ਸੀ, ਮਰਦਾਨੇ ਦੇ ਵੀ ਬੱਚੇ ਸੀ। ਗੁਰੂ ਨਾਨਕ ਮਹਾਰਾਜ ਨੇ ਸਭ ਤੋਂ ਪਹਿਲਾਂ ਜਿਹੜਾ ਬੰਦੋਬਸਤ ਕੀਤਾ, ਉਹ ਮਰਦਾਨੇ ਦਾ ਕੀਤਾ ਕਿ ਜਦੋਂ ਭਾਈ ਮਰਦਾਨਾ ਮੇਰੇ ਨਾਲ ਰਹੇਗਾ, ਇਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਤੋੜ ਨਹੀਂ ਆਉਣੀ ਚਾਹੀਦੀ। ਭੈਣ ਨਾਨਕੀ ਜੀ ਦੀ ਡਿਊਟੀ ਲਗਾਈ। ਉਹਦੇ ਜੀਜਾ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜੀਜਾ ਭਾਈ ਜੈ ਰਾਮ ਜੀ, ਉਹਨਾਂ ਨੇ ਇਹ ਸੇਵਾ ਲਈ। ਇਤਿਹਾਸ ਜਦੋਂ ਖੋਜਦੇ ਆ ਨਾ, ਉਦੋਂ ਪਤਾ ਲੱਗੇਗਾ ਕਿ ਭਾਈ ਮਰਦਾਨਾ ਜੀ ਦੇ ਜਿਹੜੇ ਵਾਰਸ ਨੇ, ਜਿਹੜੇ ਬੱਚੇ ਨੇ, ਉਹ ਮੰਗਦੇ ਨਾ ਫਿਰਨ। ਅੱਜ ਤਾਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਪਿਤਾ ਕਲਿਆਣ ਦਾਸ ਮਹਿਤਾ ਜੀ ਵੀ ਆਏ ਹੋਏ ਨੇ, ਮਾਤਾ ਤ੍ਰਿਪਤਾ ਜੀ ਵੀ ਪਹੁੰਚੇ ਹੋਏ ਨੇ, ਆਪ ਜੀ ਦੀ ਸਤਿਕਾਰਯੋਗ ਪਤਨੀ ਧੰਨ ਮਾਤਾ ਸੁਲੱਖਣੀ ਜੀ ਪਹੁੰਚੇ ਨੇ, ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦੋ ਸਾਹਿਬਜ਼ਾਦੇ ਉਹ ਵੀ ਨੇ। ਰਾਏ ਬੁਲਾਰ ਨੂੰ ਵੀ ਪਤਾ ਲੱਗਿਆ, ਰਾਏ ਬੁਲਾਰ ਵੀ ਪਹੁੰਚਿਆ, ਦੌਲਤ ਖਾਨ ਲੋਧੀ ਵੀ ਪਹੁੰਚਿਆ। ਗੁਰੂ ਨਾਨਕ ਮਹਾਰਾਜ ਅੱਜ ਵਿਦਾਇਗੀ ਲੈਣ ਲੱਗੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਜਗਤ ਜਲੰਦੇ ਦਾ ਉਧਾਰ ਕਰਨ ਚੱਲੇ ਨੇ। ਜਿਵੇਂ ਭਾਈ ਗੁਰਦਾਸ ਜੀ ਆਖਦੇ ਨੇ ਨਾ ਕਿ ਚੜਿਆ ਸੋਧਣ ਧਰਤ ਲੋਕਾਈ, ਬਾਬੇ ਭੇਖ ਬਣਾਇਆ, ਬਾਬੇ ਨੇ ਭੇਖ ਹੀ ਐਸਾ ਬਣਾ ਲਿਆ, ਐਸੇ ਵਸਤਰ ਪਹਿਨ ਲਏ ਸੰਤਾਂ ਵਾਲੇ, ਸਾਧੂਆਂ ਵਾਲੇ, ਕਿ ਹੁਣ ਚੜਿਆ ਸੋਧਣ ਧਰਤ ਲੋਕਾਈ, ਹੁਣ ਇਸ ਮਨੁੱਖਤਾ ਦਾ, ਇਸ ਲੋਕਾਈ ਦਾ ਭਲਾ ਕਰਨ ਤੁਰਨ ਲੱਗੇ ਨੇ। ਸਾਰਿਆਂ ਦੀ ਅੱਖਾਂ ਦੇ ਵਿੱਚੋਂ ਹੰਝੂ ਨੇ। ਕਈ ਮਨ ਦੇ ਵਿੱਚ ਇਹ ਸੋਚ ਰਹੇ ਸਨ ਕਿ ਹੁਣ ਗੁਰੂ ਨਾਨਕ ਪਾਤਸ਼ਾਹ ਜਾ ਰਹੇ ਨੇ, ਪਤਾ ਨਹੀਂ ਮੁੜ ਕੇ ਆਉਣਗੇ ਜਾਂ ਨਹੀਂ ਆਉਣਗੇ, ਕਿਉਂਕਿ ਤਲਵੰਡੀ ਦੇ ਲੋਕ ਬਹੁਤ ਸਾਰੇ ਸਨ ਜਿਹੜੇ ਸੁਲਤਾਨਪੁਰ ਲੋਧੀ ਪਹੁੰਚੇ ਹੋਏ ਸਨ। ਸਤਿਗੁਰਾਂ ਨੂੰ ਪਿਆਰ ਕਰਨ ਵਾਲੇ ਬਹੁਤ ਲੋਕ ਸਨ। ਸੁਲਤਾਨਪੁਰ ਲੋਧੀ ਗੁਰੂ ਨਾਨਕ ਮਹਾਰਾਜ ਰਹੇ ਨੇ, ਉੱਥੋਂ ਦੇ ਲੋਕ ਸਨ। ਮਨਾਂ ਵਿੱਚ ਇਹ ਹੈ ਕਿ ਪਤਾ ਨਹੀਂ ਕਦੋਂ ਦੀਦਾਰੇ ਮੁੜ ਕੇ ਹੋਣਗੇ ਜਾਂ ਨਹੀਂ ਹੋਣਗੇ, ਪਰ ਅੱਖਾਂ ਦੇ ਵਿੱਚੋਂ ਜਲਦਾ ਵੈਰਾਗ। ਪਰ ਗੁਰੂ ਨਾਨਕ ਮਹਾਰਾਜ ਕਹਿੰਦੇ, ਨਾ ਭਾਈ ਫਿਕਰ ਨਾ ਕਰੋ, ਜਦੋਂ ਤੁਸੀਂ ਯਾਦ ਕਰਿਆ ਕਰੋਗੇ ਅਸੀਂ ਆ ਜਾਇਆ ਕਰਾਂਗੇ। ਬੇਬੇ ਨਾਨਕੀ ਗੁਰੂ ਨਾਨਕ ਮਹਾਰਾਜ ਨੂੰ ਬਹੁਤ ਪਿਆਰ ਕਰਦੀ ਸੀ, ਵੇ ਵੀਰਾ ਯਾਦ ਆਇਆ ਕਰੇਗੀ ਤੇਰੀ। ਬਾਬਾ ਨਾਨਕ ਕਹਿੰਦਾ, ਭੈਣੇ ਜਦੋਂ ਯਾਦ ਕਰੋਗੇ ਮੈਂ ਆ ਜਾਇਆ ਕਰੂੰਗਾ।
ਪਰ ਇੱਕ ਗੱਲ ਯਾਦ ਰੱਖੋ, ਗੁਰੂ ਨਾਨਕ ਮਹਾਰਾਜ ਨੇ ਪਹਿਲਾਂ ਸਿੱਖ ਬਣਾ ਦਿੱਤੀ ਸੀ ਬੇਬੇ ਨਾਨਕੀ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਜੀ, ਭਾਈ ਮਰਦਾਨਾ ਜੀ ਹੁਣ ਵਿਦਾਇਗੀ ਲੈਂਦੇ ਨੇ। ਰਾਏ ਬੁਲਾਰ ਵਰਗੇ, ਦੌਲਤ ਖਾਨ ਲੋਧੀ ਵਰਗੇ ਅੱਖਾਂ ਦੇ ਵਿੱਚੋਂ ਜਲ ਦਾ ਵੈਰਾਗ ਸੁੱਟ ਰਹੇ ਨੇ ਕਿ ਅੱਜ ਗੁਰੂ ਨਾਨਕ ਪਾਤਸ਼ਾਹ ਚੱਲੇ ਨੇ। ਪਰ ਗੁਰੂ ਨਾਨਕ ਮਹਾਰਾਜ ਨੇ ਫੇਰ ਉਪਦੇਸ਼ ਦਿੱਤਾ, ਕਹਿੰਦੇ ਗੱਲ ਸੁਣੋ ਗੁਰੂ ਕੇ ਪਿਆਰਿਓ, ਅਸੀਂ ਇਸ ਮਨੁੱਖਤਾ ਦਾ ਭਲਾ ਕਰਨ ਚੱਲੇ ਹਾਂ, ਇਹ ਜਿਹੜੀ ਅਗਿਆਨਤਾ ਦੀ ਧੁੰਦ ਹੈ ਇਹਨੂੰ ਦੂਰ ਕਰਨ ਚੱਲੇ ਹਾਂ। ਤੁਸੀਂ ਵੈਦ ਬੁਲਾਇਆ ਸੀ, ਵੈਦ ਨੇ ਮੈਨੂੰ ਪੁੱਛਿਆ ਸੀ ਕਿਹੜਾ ਰੋਗ ਲੱਗਿਆ, ਮੈਨੂੰ ਇਹੀ ਰੋਗ ਲੱਗਿਆ ਸੀ ਕਿ ਇਹ ਮਨੁੱਖਤਾ ਦਾ ਭਲਾ ਕਿਵੇਂ ਕਰਨਾ ਹੈ, ਜਿਹੜੇ ਰਾਜੇ ਪਾਪ ਕਮਾਉਂਦੇ ਨੇ ਉਹਨਾਂ ਨੂੰ ਕਿਵੇਂ ਸਮਝਾਉਣਾ ਹੈ। ਇਹ ਜੋਗੀ, ਪੰਡਤ, ਮੁਲਾਣੇ, ਇਹ ਜਿੰਨੇ ਵੀ ਇਹ ਲੋਕ ਨੇ ਜਿਹੜੇ ਧਾਰਮਿਕ ਆਗੂ ਬਣੇ ਹੋਏ ਨੇ, ਮਨੁੱਖਤਾ ਦਾ ਘਾਣ ਕਰਨ ਲੱਗੇ ਹੋਏ ਨੇ, ਮੈਂ ਇਹਨਾਂ ਨੂੰ ਹੀ ਸਮਝਾਉਣ ਜਾਣਾ ਹੈ। ਉਹ ਜਿਹੜੇ ਧਾਰਮਿਕ ਸਥਾਨਾਂ 'ਤੇ ਲੋਕ ਲੁੱਟੇ ਜਾ ਰਹੇ ਨੇ ਉਹਨਾਂ ਨੂੰ ਬਚਾਉਣਾ ਹੈ। ਗੁਰੂ ਨਾਨਕ ਮਹਾਰਾਜ ਕਹਿੰਦੇ ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵੱਲੋਂ ਸਾਡੀ ਸੇਵਾ ਹੈ, ਅਸੀਂ ਮਨੁੱਖਤਾ ਦਾ ਭਲਾ ਕਰਨ ਜਾ ਰਹੇ ਹਾਂ। ਜਦੋਂ ਇਹ ਗੱਲ ਗੁਰੂ ਨਾਨਕ ਮਹਾਰਾਜ ਨੇ ਆਖੀ ਤਾਂ ਸਾਰਿਆਂ ਨੂੰ ਧਰਵਾਸ ਮਿਲਿਆ। ਤੇ ਇਹ ਗੱਲ ਰਾਏ ਬੁਲਾਰ ਤਾਂ ਜਾਣਦਾ ਸੀ ਕਿ ਜਿਹੜੇ ਰੱਬ ਦੇ ਪਿਆਰੇ ਨੇ ਉਹ ਮਨੁੱਖਤਾ ਦਾ ਭਲਾ ਕਰਨ ਲਈ ਆਉਂਦੇ ਨੇ। ਭੈਣ ਨਾਨਕੀ ਵੀ ਜਾਣਦੇ ਸੀ ਕਿ ਰੱਬ ਦੇ ਪਿਆਰੇ ਰੱਬ ਲੋਕਾਂ ਦਾ ਭਲਾ ਕਰਨ ਆਉਂਦੇ ਨੇ। ਇਸ ਤੋਂ ਬਾਅਦ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਉਦਾਸੀਆਂ ਕਰਨ ਪੂਰਬ ਵੱਲ ਨੂੰ ਚੱਲਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਐਮਨਾਬਾਦ ਵੱਲ ਨੂੰ ਚੱਲਦੇ ਨੇ, ਬਨਾਰਸ, ਹਰਿਦੁਆਰ। ਸਤਿਗੁਰ ਸੱਚੇ ਪਾਤਸ਼ਾਹ ਜੀ ਇੱਧਰ ਹੁਣ ਜਗਨਨਾਥਪੁਰੀ ਉੜੀਸਾ ਵੱਲ ਨੂੰ ਪਹਿਲੀ ਪ੍ਰਚਾਰ ਫੇਰੀ ਕਰਦੇ ਨੇ। ਕਿਹਨੂੰ ਕਿਹਨੂੰ ਕਿਵੇਂ ਕਿਵੇਂ ਮਿਲਦੇ ਨੇ ਜਾ ਕੇ, ਅਗਲਾ ਇਤਿਹਾਸ ਅਗਲੀ ਵੀਡੀਓ ਸਾਂਝਾ ਕਰਾਂਗੇ। ਬੇਨਤੀ ਹੈ ਜੀ, ਜਿਹੜੇ ਤੁਸੀਂ ਨਵੇਂ ਚੈਨਲ ਤੇ ਅੱਜ ਆਏ ਹੋ, ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅਤੇ ਆਪਣੇ ਕਮੈਂਟ ਵੀ ਜ਼ਰੂਰ ਕਰੋ, ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਕੋਲੇ ਪਹੁੰਚ ਸਕੇ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਅਗਲੀ ਵੀਡੀਓ 'ਚ ਅਗਲਾ ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।